ਸਮਾਜ ਸੇਵੀ ਸੰਸਥਾ ਜਾਗਦਾ ਜ਼ਮੀਰ ਵੱਲੋਂ ਅੱਜ ਕਾਰਪੋਰੇਸ਼ਨ ਦੇ ਕਮਿਸ਼ਨਰ ਗੁਲਪ੍ਰੀਤ ਸਿੰਘ ਔਲਖ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਹੈ ਕਿ ਉਹਨਾਂ ਵੱਲੋਂ ਹੀ ਇੱਕ ਉਹਨਾਂ ਦੇ ਹੀ ਵਿਭਾਗ ਦੇ ਐਮਟੀਵੀ ਵੱਲੋਂ ਇੱਕ ਲਿਸਟ ਬਣਾਈ ਗਈ ਸੀਗੀ ਕਿ ਸ਼ਹਿਰ ਦੇ ਵਿੱਚ 103 ਬਿਲਡਿੰਗਾਂ ਜਿਹੜੀਆਂ ਨੇ, ਜਿਹੜੀ ਕਿ ਹੋਟਲ ਦੇ ਰੂਪ ਵਿੱਚ ਬਣ ਰਹੀਆਂ ਨੇ, ਉਸਾਰੀਆਂ ਜਾ ਰਹੀਆਂ ਨੇ, ਇਲੀਗਲ ਨੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕਰਨ ਲਈ ਪੱਬਾਂ ਭਾਰ ਹੈ। ਇਹੀ ਕਾਰਨ ਹੈ ਕਿ ਪੰਜਾਬ ਸਰਕਾਰ ਵੱਲੋਂ ਜਿੱਥੇ ਅੰਤਰਰਾਸ਼ਟਰੀ ਪੱਧਰ ਦੇ ਮੁਕਾਬਲਿਆਂ ਦੀ ਤਿਆਰੀ ਤੱਕ ਲਈ ਖਿਡਾਰੀਆਂ ਨੂੰ ਮਾਲੀ ਸਹਾਇਤਾ ਦਿੱਤੀ ਜਾ ਰਹੀ ਹੈ, ਉੱਥੇ ਹੀ ਨੌਜਵਾਨਾਂ ਨੂੰ ਮੈਦਾਨਾਂ ਨਾਲ ਜੋੜਨ ਲਈ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਵੀ ਕਰਵਾਇਆ ਗਿਆ। ਖੇਡਾਂ ਵਤਨ ਪੰਜਾਬ ਦੀਆਂ 2024 ਸੀਜ਼ਨ 3 ਦੇ ਬਲਾਕ ਪੱਧਰੀ ਮੁਕਾਬਲਿਆਂ 'ਚ ਫੁੱਟਬਾਲ, ਕਬੱਡੀ, ਖੋ-ਖੋ, ਐਥਲੈਟਿਕ, ਵਾਲੀਬਾਲ ਤੇ ਸ਼ੂਟਿੰਗ ਮੁਕਾਬਲੇ ਕਰਵਾਏ ਗਏ ਨੇ।
ਗੋਲੇ ਦੇ ਵਿੱਚ ਸਾਡੇ ਪਲੇਅਰ ਨੇ, ਨਿਸ਼ਾਨੇਬਾਜ਼ੀ 'ਚ ਸਾਡੇ ਮੁੰਡੇ ਨੇ, ਹੈ ਨਾ, ਤੀਰ ਅੰਦਾਜ਼ੀ 'ਚ ਸਾਡੀਆਂ ਕੁੜੀਆਂ ਨੇ, ਕੁਸ਼ਤੀ ਦੇ ਵਿੱਚ ਸਾਡੇ ਬੰਦੇ ਨੇ। ਖੇਡਾਂ ਪ੍ਰਤੀ ਪੰਜਾਬ ਸਰਕਾਰ ਜਿਹੜੀ ਹੈ, ਉਹ ਹਮੇਸ਼ਾ ਆਪਣੇ ਦਰਵਾਜ਼ੇ ਖੁੱਲ੍ਹੇ ਰੱਖੂਗੀ ਔਰ ਇਹਨਾਂ ਨੂੰ ਨੌਕਰੀਆਂ ਵੀ, ਇਹਨਾਂ ਨੂੰ ਤਰੱਕੀਆਂ ਵੀ। ਕਈ ਵਾਰੀ ਨੌਕਰੀਆਂ ਮਿਲੀਆਂ ਹੁੰਦੀਆਂ ਨੇ ਤਾਂ ਅਗਲੇ ਮੈਡਲ ਵਾਰੀ ਇਹ ਲੱਗਦਾ ਕਿ ਹੁਣ ਮੈਨੂੰ ਕੀ ਮਿਲ ਜੂਗਾ, ਤਰੱਕੀਆਂ ਵੀ ਦੇਵਾਂਗੇ।
ਸੀਜ਼ਨ 3 ਵਿੱਚ ਇਸ ਵਾਰ ਕੁੱਲ 37 ਵੱਖ-ਵੱਖ ਖੇਡਾਂ ਸ਼ਾਮਲ ਕੀਤੀਆਂ ਗਈਆਂ ਸਨ। ਇੰਨਾ ਹੀ ਨਹੀਂ, ਇਸ ਵਾਰ ਜੇਤੂ ਖਿਡਾਰੀਆਂ ਨੂੰ 9 ਕਰੋੜ ਰੁਪਏ ਤੋਂ ਵੱਧ ਦੀ ਨਕਦ ਇਨਾਮੀ ਰਾਸ਼ੀ ਵੀ ਵੰਡੀ ਗਈ ਹੈ।
ਉਹ ਬਿਲਡਿੰਗਾਂ ਦੇ ਬਾਰੇ 2024 ਦੇ ਵਿੱਚ ਤੀਸਰੇ ਮਹੀਨੇ ਕਾਰਵਾਈ ਕਰਨ ਦੀ ਗੱਲ ਕਹੀ ਗਈ ਸੀ, ਪਰ ਹੁਣ ਤੱਕ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਜਾਗਦਾ ਜ਼ਮੀਰ ਨੇ ਅੱਜ ਫੇਰ ਇੱਕ ਮੰਗ ਪੱਤਰ ਕਾਰਪੋਰੇਸ਼ਨ ਕਮਿਸ਼ਨਰ ਨੂੰ ਦਿੱਤਾ ਹੈ। ਅਸੀਂ ਗੱਲ ਕਰ ਰਹੇ ਹਾਂ। ਸੁਭਾਸ਼ ਜੀ, 2024 ਚ ਤੀਸਰੇ ਮਹੀਨੇ ਵੀ ਇਸ ਤਰ੍ਹਾਂ ਦਾ ਇੱਕ ਤੁਸੀਂ ਕੰਪਲੇਂਟ ਦਿੱਤੀ ਸੀਗੀ। ਇਹ ਇੱਕ ਤੁਹਾਡੇ ਕੋਲ ਲਿਸਟ ਵੀ ਆਈ ਸੀ ਜਿਹਦੇ 'ਚ 103 ਬਿਲਡਿੰਗਾਂ ਜਿਹੜੀਆਂ ਨੇ ਗੈਰ ਕਾਨੂੰਨੀ ਢੰਗ ਨਾਲ ਉਸਾਰੀਆਂ ਜਾ ਰਹੀਆਂ ਨੇ। ਉਸ ਵੇਲੇ ਕੁਝ ਬਿਲਡਿੰਗਸ ਨੂੰ ਸੀਲ ਵੀ ਕੀਤਾ ਗਿਆ ਸੀ, ਫਿਰ ਉਹ ਮਤਲਬ 9 ਮਹੀਨਿਆਂ 'ਚ ਕੰਮ ਕਰਨਾ ਸ਼ੁਰੂ ਹੋ ਗਿਆ ਸੀ।
ਇੱਥੇ ਭ੍ਰਸ਼ਟਾਚਾਰੀਆਂ ਦਾ ਬੋਲਬਾਲਾ ਹੈਗਾ। ਜਿਹੜਾ ਕਾਰਪੋਰੇਸ਼ਨ ਦਾ ਦਫ਼ਤਰ ਹੈਗਾ ਨਾ, ਇਹ ਕਰਪਸ਼ਨ ਦਾ ਦਫ਼ਤਰ ਹੈਗਾ। ਅਸੀਂ ਕਿਉਂ ਆਵਾਜ਼ ਚੁੱਕਦੇ ਹਾਂ? ਅਸੀਂ ਆਵਾਜ਼ ਇਸ ਕਰਕੇ ਚੁੱਕ ਰਹੇ ਹਾਂ ਵੀ ਜਦੋਂ ਕੋਈ ਇੱਥੇ ਗਰੀਬ ਕੰਮ ਲੈਣ ਆਉਂਦਾ ਹੈ, ਆਪਣਾ ਹੱਕ ਦੀ ਗੱਲ ਕਰਨ ਆਉਂਦਾ ਹੈ, ਤੇ ਉਹਨਾਂ ਨੂੰ ਨਿਆਂ ਨਹੀਂ ਮਿਲਦਾ। ਅਸੀਂ ਅਕਸਰ ਵੇਖਿਆ, ਸਾਲ 2 ਸਾਲ ਤੋਂ ਕਾਰਪੋਰੇਸ਼ਨ 'ਚ ਆ ਰਹੇ ਹਾਂ ਔਰ ਇੱਥੇ ਜੇ ਕਿਸੇ ਦਾ ਕੋਈ ਲੈਂਟਰ 2 ਫੁੱਟ ਅੱਗੇ ਵੱਧ ਜਾਂਦਾ ਨਾ, ਤੇ ਕਾਰਪੋਰੇਸ਼ਨ ਦੇ ਅਫਸਰ ਉਸ ਵੇਲੇ ਉੱਥੇ ਵੱਡੀਆਂ ਵੱਡੀਆਂ ਮਸ਼ੀਨਾਂ ਲੈ ਕੇ ਚੱਲ ਜਾਂਦੇ, ਉਹਨੂੰ ਢਾਹ ਦਿੰਦੇ ਆ। ਔਰ ਜਿਹੜੇ ਉੱਥੇ ਇਲੀਗਲ ਵੱਡੀਆਂ ਵੱਡੀਆਂ ਉਸਾਰੀਆਂ ਜਿਹੜੀਆਂ ਕਰੋੜਾਂ ਰੁਪਏ ਨਾਲ ਰਿਸ਼ਵਤਾਂ ਆਉਂਦੀਆਂ, ਐਮਟੀਪੀ ਵਿਭਾਗ ਨੂੰ ਆਉਂਦੀਆਂ, ਹੋਰ ਸਟੇਟ ਅਫਸਰਾਂ ਨੂੰ ਆਉਂਦੀਆਂ, ਉੱਥੇ ਇਹ ਕੋਈ ਕਾਰਵਾਈ ਨਹੀਂ ਕਰਦੇ। ਦੇਖੋ, ਜੇ ਕਿਸੇ ਕਾਰਪੋਰੇਸ਼ਨ ਦੇ ਅਫਸਰ ਨੂੰ ਕੋਈ ਸ਼ਿਕਾਇਤ ਕਰੀਏ, ਜੇ ਬਾਰ-ਬਾਰ ਕੋਈ ਐਨਜੀਓ ਸ਼ਿਕਾਇਤ ਕਰਦੀ ਏ, ਉਹਦੇ 'ਚ ਉਹਨਾਂ ਦੇ ਕਾਰਵਾਈ ਹੋਣੀ ਬਣਦੀ ਏ, ਲਾਜ਼ਮੀ ਕਾਰਵਾਈ। ਜੇ ਨਹੀਂ ਕਾਰਵਾਈ ਹੁੰਦੀ, ਇਹਦਾ ਮਤਲਬ ਉਹਦੇ ਵਿੱਚ ਪੈਸੇ ਲਏ ਗਏ ਆ। ਕਾਨੂੰਨ ਸਭ ਵਾਸਤੇ ਇੱਕ ਹੈ, ਅਮੀਰ ਵਾਸਤੇ ਵੀ ਇੱਕ ਹੈ, ਗਰੀਬ ਵਾਸਤੇ ਵੀ ਇੱਕ ਹੈ। ਪਰ ਸਾਡੇ ਜਿਹੜੇ ਐਮਟੀਪੀ ਵਿਭਾਗ ਦੇ ਅਫਸਰ ਹੈ, ਉਹਨਾਂ ਨੇ ਅਮੀਰਾਂ ਨੂੰ ਸਹੂਲਤਾਂ ਦਿੱਤੀਆਂ, ਉਹਨਾਂ ਕੋਲ ਸ਼ਾਨਦਾਰ ਜ਼ਮੀਨਾਂ ਵੀ ਮਲਾਈ ਜਾਂਦੇ ਪਏ ਆ, ਉਹਨਾਂ ਕੋਲ ਨਜਾਇਜ਼ ਉਸਾਰੀਆਂ ਵੀ ਕਰਵਾਈ ਜਾ ਰਹੇ ਆ। ਅੱਜ ਵਾਲ ਸਿਟੀ ਦਰਬਾਰ ਸਾਹਿਬ ਦੇ ਅੰਦਰ ਵੇਖੋ, 103 ਹੋਟਲਾਂ ਦੀ ਜਿਹੜੀ ਲਿਸਟ ਹੈ, ਉਹ ਵੀ ਤਿਆਰ ਕਿਹਨੇ ਕੀਤੀ? ਕਾਰਪੋਰੇਸ਼ਨ ਦੇ ਅਫਸਰ ਨੇ। ਏਟੀਪੀ ਅਰੁਣ ਖੰਨਾ ਇੱਕ ਇਮਾਨਦਾਰ ਅਫਸਰ ਸੀ, ਔਰ ਜਿਹੜਾ ਅਫਸਰ ਇਮਾਨਦਾਰੀ ਨਾਲ ਕੰਮ ਕੀਤਾ, ਉਹਦਾ ਇਨਾਮ ਮਿਲਿਆ ਬੜਾ ਵੱਡਾ ਉਹਨੂੰ। ਭਗਵੰਤ ਮਾਨ ਜੀ, ਉਹਨੂੰ ਕੀ ਇਨਾਮ ਮਿਲਿਆ? ਉਹਨੂੰ ਚੁੱਕ ਕੇ ਪਹਿਲਾਂ ਹਲਕਾ ਚੇਂਜ ਕਰਾਤਾ ਤੇ ਬਾਅਦ ਚੁੱਕ ਕੇ ਅਬੋਹਰ ਸੁੱਟਤਾ ਤਾਂ ਕਿ ਉਹ ਕਾਰਵਾਈ ਨਾ ਹੀ ਕਰਾਵੇ। ਜਿਹੜੇ ਇਮਾਨਦਾਰ ਅਫਸਰ ਹੈ ਇੱਥੋਂ ਦੇ ਐਮਟੀ ਵਿਭਾਗ ਵਾਲੇ, ਜਿਹੜੇ ਐਮਟੀਪੀ ਉਹਨੂੰ ਟਿਕਣ ਨਹੀਂ ਦਿੰਦੇ ਅੱਜ ਤੱਕ ਹੀ। ਉਹਨੇ ਇਹਨਾਂ ਨੂੰ ਨੰਗਾ ਕਰਤਾ ਸੀ। ਉਹਨੇ 103 ਨਜਾਇਜ਼ ਉਸਾਰੀਆਂ ਦੀ ਲਿਸਟ ਜਿਹੜੀ ਸੀ ਜੱਗ ਜ਼ਾਹਿਰ ਕੀਤੀ ਸੀ। ਇਹਦਾ ਮਤਲਬ ਹੋ ਗਿਆ ਭਗਵੰਤ ਮਾਨ ਜੀ ਕੋਸ਼ਿਸ਼ ਕਰ ਰਹੇ ਨੇ ਵਧੀਆ ਸਰਕਾਰ ਚਲਾਉਣ ਦੀ, ਭਗਵੰਤ ਮਾਨ ਜੀ ਇਮਾਨਦਾਰ ਨੇ, ਉਹਨਾਂ ਦੀ ਟੀਮ ਵਧੀਆ ਕੰਮ ਕਰ ਰਹੀ ਹੈ। ਪਰ ਜਿਹੜੇ ਥੱਲੇ ਅਫਸਰ ਹੈ, ਉਹਨਾਂ ਨੂੰ ਤਾਂ ਭਗਵੰਤ ਮਾਨ ਜੀ ਦਾ ਕਹਿਣਾ ਮੰਨਣਾ ਚਾਹੀਦਾ ਨਾ। ਉਹ ਵੀ ਤਾਂ ਜਨਤਾ ਦੇ ਟੈਕਸਾਂ ਦੀਆਂ ਤਨਖਾਹਾਂ ਲੈਂਦੇ ਆ ਨਾ। ਪਰ ਨਹੀਂ, ਇਹ ਬੇਸ਼ਰਮ, ਬੇਈਮਾਨ, ਚੋਰ, ਠੱਗ ਅਫਸਰ ਇਹ ਸੁਧਰਦੇ ਨਹੀਂ ਪਏ। ਇਹਨਾਂ ਦੀਆਂ ਪ੍ਰਾਪਰਟੀਆਂ ਦੀ ਜਾਂਚ ਕਰਾਈ ਜਾਵੇ, ਇਹਨਾਂ ਦੇ ਨਾਰਕੋ ਟੈਸਟ ਕਰਾਏ ਜਾਣ, ਅੱਧੀ ਤਿਹਾੜ ਜੇਲ੍ਹ ਭਰ ਜਾਊਗੀ। ਅੰਮ੍ਰਿਤਸਰ ਦਾ ਕਾਰਪੋਰੇਸ਼ਨ ਦਫ਼ਤਰ, ਅੱਜ ਜਿੰਨੇ ਵੀ ਅਫਸਰ ਹੈ, ਮੈਂ ਸਾਰੇ ਨਹੀਂ ਕਹਿੰਦਾ, 90% ਇੱਥੇ ਚੋਰ ਕੁੱਤੀ ਰਲੇ ਹੋਏ ਆ, ਲੋਕਾਂ ਦਾ ਖੂਨ ਚੂਸ ਰਹੇ ਆ। ਇੱਥੇ ਦਰਬਾਰ ਸਾਹਿਬ ਦੇ ਕੋਲ ਇੱਕ ਹੋਟਲ ਸੀ, ਮਾਨਯੋਗ ਸੀਐਮ ਭਗਵੰਤ ਮਾਨ ਜੀ ਉਹਦੀ ਬਿਲਡਿੰਗ ਢਵਾ ਕੇ ਗਏ ਆ ਤੇ ਅੱਜ ਫਿਰ ਉੱਥੇ ਉਸਾਰੀ ਜਾਇਜ਼ ਹੋ ਗਈ ਹੈ। ਮਤਲਬ ਭਗਵੰਤ ਮਾਨ ਜੀ ਨੂੰ ਵੀ ਇਹ ਮੈਸੇਜ ਪਹੁੰਚਣਾ ਚਾਹੀਦਾ ਵੀ ਜਿਹੜਾ ਕੰਮ ਤੁਸੀਂ ਕਰਾਇਆ ਜਾਇਜ਼, ਉਹਨਾਂ ਨੂੰ ਵੀ ਇਹਨਾਂ ਰਿਸ਼ਵਤ ਲੈ ਕੇ ਨਜਾਇਜ਼ ਨੂੰ ਜਾਇਜ਼ ਫਿਰ ਬਣਾਤਾ ਜੀ। ਤੇ ਇੱਥੇ ਅੱਜ ਇਹ ਹੈਗਾ, ਜਿਹੜੀ ਵੀ ਉਸਾਰੀ ਹੁੰਦੀ ਹੈ, ਜਿਹੜੀ ਵੀ ਨਜਾਇਜ਼ ਉਸਾਰੀ ਹੁੰਦੀ ਹੈ, ਉਹ ਇੱਥੇ ਐਮਟੀਪੀ ਵਿਭਾਗ ਦੇ ਅਫਸਰਾਂ ਨੂੰ ਲੱਖਾਂ ਰੁਪਏ ਰਿਸ਼ਵਤ ਦੇ ਕੇ ਜਾਇਜ਼ ਬਣ ਜਾਂਦੀ ਹੈ।
ਓਕੇ, 9 ਮਹੀਨੇ ਹੋ ਗਏ ਕਾਰਵਾਈ ਨੂੰ। 9 ਮਹੀਨੇ ਪਹਿਲੇ, ਯਾਨੀ ਤੀਸਰੇ ਮਹੀਨੇ ਇੱਕ ਲਿਸਟ ਬਣੀ ਸੀਗੀ ਕਿ ਇਹਦੇ ਵਿੱਚ 103 ਬਿਲਡਿੰਗਸ ਹੈਗੀਆਂ ਜਿਹੜੀਆਂ ਗੈਰ ਕਾਨੂੰਨੀ ਢੰਗ ਨਾਲ ਬਣਦੀਆਂ ਨੇ। ਇਸ ਵੇਲੇ ਇਹਦਾ ਕਾਰਪੋਰੇਸ਼ਨ ਦਾ ਏਟੀਪੀ ਨੇ ਬਣਾਈ ਸੀਗੀ। ਅੱਜ ਤੱਕ ਉਹਦੇ ਉੱਤੇ ਕਾਰਵਾਈ ਨਹੀਂ ਹੋਈ। ਏਟੀਪੀ ਦੀ ਟ੍ਰਾਂਸਫਰ ਵੀ ਹੋ ਗਈ। ਕਮਿਸ਼ਨਰ ਸਾਹਿਬ ਹੁਣ ਵੀ ਕਹਿੰਦੇ ਨੇ ਕਾਰਵਾਈ ਕਰਾਂਗੇ।
ਦੇਖੋ ਜੀ, ਜਿਹੜੇ ਪੁਰਾਣੇ ਪਹਿਲੇ ਸਾਡੇ ਕਮਿਸ਼ਨਰ ਸੀਗੇ ਹਰਪ੍ਰੀਤ ਜੀ, ਆਪਾਂ ਇਹ ਲਿਸਟ ਜਿਹੜੀ ਆ ਉਹਨਾਂ ਦੇ ਧਿਆਨ 'ਚ ਵੀ ਲਿਆਂਦੀ ਸੀਗੀ, ਉਹਨਾਂ ਨੂੰ ਇੱਕ ਲਿਖਤੀ ਲੈਟਰ ਦਿੱਤੀ ਸੀਗੀ। ਚਲੋ ਉਹਨਾਂ ਨੇ ਕੁਝ ਬਿਲਡਿੰਗਾਂ ਦੇ ਉੱਤੇ ਕਾਰਵਾਈ ਕੀਤੀ ਸੀਗੀ ਔਰ ਉਹ ਬਿਲਡਿੰਗਾਂ ਜਿਹੜੇ ਉਹਨਾਂ ਦੇ ਹੁਕਮਾਂ ਤੇ ਸੀਲ ਕਰ ਦਿੱਤੀਆਂ ਗਈਆਂ ਸੀ, ਜਿਹੜੀਆਂ ਨਜਾਇਜ਼ ਹੋਟਲ ਬਣੇ ਸੀ। ਪਰ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਵੀ ਜਦੋਂ ਉਹਨਾਂ ਦੀ ਬਦਲੀ ਇੱਥੋਂ ਟਰਾਂਸਫਰ ਹੋਈ ਹੈ ਕਮਿਸ਼ਨਰ ਸਾਹਿਬ ਦੀ, ਔਰ ਨਵੇਂ ਜਿਹੜੇ ਕਮਿਸ਼ਨਰ ਸਾਹਿਬ ਦੇ ਕਾਰਜਕਾਲ ਦੌਰਾਨ ਉਹ ਜਿਹੜੀਆਂ ਸੀਲ ਬਿਲਡਿੰਗਾਂ ਦੁਬਾਰਾ ਖੁੱਲ੍ਹ ਗਈਆਂ, ਉਹ ਹੋਟਲ ਦੁਬਾਰਾ ਖੁੱਲ੍ਹ ਗਏ, ਅੱਜ ਉੱਥੇ ਧੜੱਲੇ ਨਾਲ ਕੰਮ ਚੱਲ ਰਿਹਾ। ਔਰ ਉਹਨਾਂ ਨਜਾਇਜ਼ ਉਸਾਰੀਆਂ ਬਾਰੇ ਆਪਾਂ ਮਾਣਯੋਗ ਕਮਿਸ਼ਨਰ ਜਿਹੜੇ ਗੁਲਪ੍ਰੀਤ ਔਲਖ ਜੀ ਆ, ਇਹਨਾਂ ਨੂੰ ਬੜੀ ਵਾਰ ਜਾਣੂ ਕਰਾ ਚੁੱਕੇ ਆ, ਲਿਖਤੀ ਦਰਖਾਸਤਾਂ ਦੇ ਚੁੱਕੇ ਆ, ਪਰ ਸਾਨੂੰ ਨਹੀਂ ਸਮਝ ਆ ਰਹੀ ਵੀ ਕੀ ਮਜਬੂਰੀ ਆ ਕਿ ਪ੍ਰਸ਼ਾਸਨ ਉਹਨਾਂ ਨਜਾਇਜ਼ ਉਸਾਰੀਆਂ ਤੇ ਕਾਰਵਾਈ ਕਰਨ ਨੂੰ ਤਿਆਰ ਨਹੀਂ।
ਕਿਉਂ ਤੁਸੀਂ ਕਹਿ ਰਹੇ ਹੋ ਤੁਹਾਨੂੰ ਨਹੀਂ ਸਮਝ ਆ ਰਹੀ? ਕੋਈ ਪੋਲੀਟੀਕਲ ਪ੍ਰੈਸ਼ਰ ਹੈ ਜਾਂ ਕੋਈ ਤਗੜਾ ਰਸੂਖਦਾਰ ਬੰਦੇ ਦਾ ਪ੍ਰੈਸ਼ਰ ਹੈ, ਕੋਈ ਪੈਸਿਆਂ ਦਾ ਪ੍ਰੈਸ਼ਰ ਹੈ, ਇਸ ਕਰਕੇ ਕਾਰਵਾਈ ਨਹੀਂ ਹੋ ਰਹੀ?
ਇੱਥੇ ਸਰ ਪੈਸੇ ਦਾ ਪ੍ਰੈਸ਼ਰ ਆ, ਕਿਉਂਕਿ ਪੈਸੇ ਦਾ ਪ੍ਰੈਸ਼ਰ ਇਸ ਕਰਕੇ ਦਿਖਿਆ ਜਾ ਰਿਹਾ ਵੀ ਅੱਜ ਤੋਂ ਕੁਝ ਸਮਾਂ ਪਹਿਲਾਂ ਇਹਨਾਂ ਦਾ ਇੱਕ ਏਟੀਪੀ ਹਰਜਿੰਦਰ ਪਾਪਾ, ਹਰਜਿੰਦਰ ਬਾਬਾ ਜੀ ਸੋਰੀ ਜਿਹਨੂੰ ਕਹਿੰਦੇ ਹਾਂ, ਉਹਨੂੰ ਵੀ ਵਿਜੀਲੈਂਸ ਨੇ ਇੱਕ 50,000 ਰੁਪਏ ਦੀ ਰਿਸ਼ਵਤ ਦੇ ਰੰਗੇ ਹੱਥੀਂ ਫੜਿਆ ਸੀਗਾ। ਉੱਥੋਂ ਇਹ ਸਾਰਾ ਜਿਹੜਾ ਕਾਲਾ ਚਿੱਠਾ ਇਹਨਾਂ ਦਾ ਜੱਗ ਜ਼ਾਹਿਰ ਹੁੰਦਾ ਵਾ ਕਿ ਇਹ ਪੈਸਿਆਂ ਤੋਂ ਬਗੈਰ ਕੋਈ ਕੰਮ ਨਹੀਂ ਕਰਦੇ, ਕਿਸੇ ਕਾਨੂੰਨ ਨੂੰ ਨਹੀਂ ਮੰਨਦੇ, ਕਿਸੇ ਹਾਈ ਕੋਰਟ ਦੇ ਹੁਕਮ ਨੂੰ ਨਹੀਂ ਮੰਨਦੇ। ਅੱਜ ਹਾਈ ਕੋਰਟ ਦੇ ਹੁਕਮਾਂ ਦੀਆਂ ਸ਼ਰੇਆਮ ਕੁਝ ਅਫਸਰ ਧੱਜੀਆਂ ਉਡਾ ਰਹੇ ਆ, ਜਿਨ੍ਹਾਂ ਦਾ ਮੈਂ ਨਾਂ ਲੈਣਾ ਵੀ ਤੁਹਾਡੇ ਕੈਮਰੇ ਤੇ ਗੁਰੇਜ਼ ਨਹੀਂ ਕਰਾਂਗਾ। ਅੱਜ ਚੀਲ ਮੰਡੀ ਜਿਹੜੀ ਕਿ ਹਲਕਾ ਈਸਟ ਦੇ ਅੰਦਰ ਆਉਂਦੀ ਆ, ਉੱਥੇ ਅਣਗਿਣਤ ਹੋਟਲ ਬਣ ਗਏ ਆ, ਜਿਹੜੀ ਕਿ ਚੀਲ ਮੰਡੀ ਐਮਟੀਪੀ ਨਰਿੰਦਰ ਸ਼ਰਮੇ ਦੇ ਅਧੀਨ ਆ, ਏਟੀਪੀ ਪਰਮਿੰਦਰਜੀਤ ਸਿੰਘ ਦੇ ਅਧੀਨ ਆ ਔਰ ਬਿਲਡਿੰਗ ਇੰਸਪੈਕਟਰ ਜਿਹੜਾ ਕਿ ਮਨੀਸ਼ ਅਰੋੜਾ ਉਹਦੇ ਅਧੀਨ ਇਲਾਕਾ ਵਾ। ਅੱਜ ਉੱਥੇ ਘੱਟੋ ਘੱਟ ਨਹੀਂ ਤੇ 100 ਦੇ ਕਰੀਬ ਜਿਹੜਾ ਹੋਟਲ ਬਣ ਕੇ ਤਿਆਰ ਹੋ ਰਿਹਾ। ਕੀ ਗੱਲ, ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਵਾ? ਇਹਨਾਂ ਨੂੰ ਨਹੀਂ ਵੇਖਦਾ ਪਿਆ ਵੀ ਵਾਲ ਸਿਟੀ ਦੇ ਵਿੱਚ ਕਿਉਂ ਨਜਾਇਜ਼ ਉਸਾਰੀਆਂ ਹੋ ਰਹੀਆਂ? ਔਰ ਉਹਨਾਂ ਨਜਾਇਜ਼ ਉਸਾਰੀਆਂ ਦੇ ਖਿਲਾਫ ਬੜੇ ਹੀ ਸਮਾਜ ਸੇਵੀਆਂ ਨੇ ਇਹਨਾਂ ਨੂੰ ਲਿਖਤੀ ਲੈਟਰਾਂ ਦਿੱਤੀਆਂ, ਕਮਿਸ਼ਨਰ ਸਾਹਿਬ ਨੂੰ ਲੈਟਰਾਂ ਦਿੱਤੀਆਂ, ਪਰ ਕੋਈ ਸੁਣਵਾਈ ਨਹੀਂ। ਇਹ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਵਾ। ਅੱਜ ਵੀ ਚੀਲ ਮੰਡੀ ਦੇ ਵਿੱਚ ਜਿਹੜੀਆਂ ਨਜਾਇਜ਼ ਉਸਾਰੀਆਂ ਧੜੱਲੇ ਨਾਲ ਚੱਲ ਰਹੀਆਂ। ਕੀ ਗੱਲ, ਜੇ ਪੁਰਾਣੀਆਂ ਉਸਾਰੀਆਂ ਨੂੰ ਆਪਾਂ ਕਹਿੰਦੇ ਆ ਵੀ ਸਾਨੂੰ ਪਤਾ ਨਹੀਂ ਲੱਗਾ, ਅੱਜ ਨਵੀਆਂ ਉਸਾਰੀਆਂ ਮੈਂ ਏਟੀਪੀ ਪਰਮਿੰਦਰਜੀਤ ਸਿੰਘ ਨੂੰ ਉਹਨਾਂ ਦੇ WhatsApp ਦੇ ਉੱਤੇ WhatsApp ਕੀਤੀਆਂ ਔਰ ਲਿਖਤੀ ਕੰਪਲੇਂਟਾਂ ਕੀਤੀਆਂ, ਪਰ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਵੀ ਅੱਜ ਵੀ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ।
ਹੁਣ ਕੀ ਕਿਹਾ ਕਮਿਸ਼ਨਰ ਸਾਹਿਬ ਨੇ?
ਹੁਣ ਕਮਿਸ਼ਨਰ ਸਾਹਿਬ ਨੇ ਉਹੀ ਪੁਰਾਣਾ ਰਟਿਆ ਰਟਾਇਆ ਜਵਾਬ ਸਾਨੂੰ ਫੇਰ ਮਿਲਿਆ ਵਾ ਕਿ ਜੀ ਮੈਂ ਦੇਖਦਾ, ਮੈਂ ਕਾਰਵਾਈ ਕਰਦਾ। ਸਾਨੂੰ ਉਮੀਦ ਆ ਵੀ ਕਮਿਸ਼ਨਰ ਸਾਹਿਬ ਇਹ ਤੇ ਕਾਰਵਾਈ ਕਰਨਗੇ, ਬਟ ਜੇ ਇਸ ਬਿਲਡਿੰਗਾਂ ਦੇ ਉੱਤੇ ਕਾਰਵਾਈ ਨਾ ਕੀਤੀ ਗਈ ਤੇ ਆਪਾਂ ਇਹਨਾਂ ਨਜਾਇਜ਼ ਉਸਾਰੀਆਂ ਦੇ ਖਿਲਾਫ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ। ਇਹ ਕਾਲੀਆਂ ਭੇਡਾਂ ਨੂੰ ਬਣਦੀਆਂ ਸਜ਼ਾਵਾਂ ਜ਼ਰੂਰ ਦਵਾ ਕੇ ਹਟਾਂਗੇ। ਅੱਜ ਜਿਹੜੀਆਂ ਕਾਲੀਆਂ ਭੇਡਾਂ ਪਿਛਲੇ ਕਾਫੀ ਸਮੇਂ ਤੋਂ ਐਮਟੀਪੀ ਡਿਪਾਰਟਮੈਂਟ ਨੂੰ ਜੋਗਾਂ ਦੀ ਤਰ੍ਹਾਂ ਚੰਬੜੀਆਂ, ਇਹਨਾਂ ਦੀ ਬਦਲੀ ਕਰਨ ਦੀ ਲੋੜ ਆ। ਅੱਜ ਉਹੋ ਹੀ ਬੰਦੇ ਬਾਰ-ਬਾਰ ਐਮਟੀਪੀ ਲੱਗ ਰਹੇ ਨੇ। ਮੈਂ ਤੇ ਇਹ ਪ੍ਰਸ਼ਾਸਨ ਦੇ ਹੁਕਮਾਂ ਤੋਂ ਬੜਾ ਮੈਨੂੰ ਕਿਸੇ ਵੇਲੇ ਹਾਸੋ ਹੀ ਨਹੀਂ ਹੁੰਦੀ ਆ ਬਈ ਅੱਜ ਸ਼ਾਮ ਨੂੰ ਉਹਨਾਂ ਦੀ ਬਦਲੀ ਕੀਤੀ ਜਾਂਦੀ ਆ ਤੇ ਸਵੇਰੇ ਫੇਰ ਆਰਡਰ ਕੈਂਸਲ ਕਰ ਦਿੱਤੇ ਜਾਂਦੇ ਆ। ਪਤਾ ਨਹੀਂ ਕਿਹੜੀ ਗਿੱਦੜ ਸਿੰਗੀ ਪ੍ਰਸ਼ਾਸਨ ਨੂੰ ਸੁੰਘਦੀ ਆ ਬਈ ਪਹਿਲਾਂ ਉਹੀ ਜਿਹੜਾ ਅਫਸਰ ਹੁੰਦਾ ਉਹਨਾਂ ਵਾਸਤੇ ਮਾੜਾ ਲੱਗਦਾ, ਉਹਨਾਂ ਦੀ ਬਦਲੀ ਕਰ ਦਿੱਤੀ ਜਾਂਦੀ ਆ, ਮੁੜ ਕੇ ਉਹੀ ਅਫਸਰ ਨੂੰ ਦੁਬਾਰਾ ਫੇਰ ਉਹੀ ਇਲਾਕਾ ਦਿੱਤਾ ਜਾਂਦਾ। ਮੈਂ ਤੇ ਇਹਨਾਂ ਦੇ ਅਫਸਰਾਂ ਦੇ ਵੀ ਆਰਡਰਾਂ ਤੋਂ ਬੜਾ ਹਾਸੋ ਹੀ ਨਹੀਂ ਹੁੰਦੀ ਆ ਤੇ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਵੀ ਇਹ ਕਾਲੀਆਂ ਭੇਡਾਂ ਅੰਮ੍ਰਿਤਸਰ ਚੋਂ ਬਾਹਰ ਭੇਜਣ ਦੀ ਲੋੜ ਹੈ।
ਸੁਭਾਸ਼ ਜੀ, ਜਿਹੜੀ ਗੱਲ ਕੀਤੀ ਜਾ ਰਹੀ ਹੈ, ਭਾਜੀ ਹੋਰਾਂ ਨੇ ਗੱਲ ਕੀਤੀ ਹੈ ਕਿ ਦੁਬਾਰਾ ਉਹਨਾਂ ਦੀ ਬਿਲਡਿੰਗ, ਦੁਬਾਰਾ ਉਹਨਾਂ ਦੀ ਫਿਰ ਉਸੇ ਡਿਪਾਰਟਮੈਂਟ ਦੇ ਵਿੱਚ ਪੋਸਟਿੰਗ ਹੋ ਜਾਂਦੀ ਹੈ ਜਿਸ ਡਿਪਾਰਟਮੈਂਟ 'ਚ ਉਹਨਾਂ ਨੂੰ ਕੱਢਿਆ ਜਾਂਦਾ ਹੈ। ਕੀ ਇਹਦੇ ਪਿੱਛੇ ਕੀ ਕਾਰਨ ਨਜ਼ਰ ਆਉਂਦਾ?
ਇਹਦੇ 'ਚ ਪੋਲੀਟੀਕਲ ਦਬਾਅ ਤੇ ਮਨੀ ਇਸ ਵੇਲੇ ਦੋ ਚੀਜ਼ਾਂ ਜਿਹੜੀਆਂ ਹੈਗੀਆਂ ਪੰਜਾਬ ਦੇ ਲੋਕਾਂ ਦਾ ਖੂਨ ਚੂਸ ਰਹੀਆਂ। ਇੱਕ ਮਤਲਬ ਜਿਹੜੇ ਇੱਥੋਂ ਦੇ ਲੀਡਰ ਨੇ ਤੇ ਇੱਕ ਜਿਹੜੇ ਕਰਪਟ ਅਫਸਰ। ਸਾਰੇ ਲੀਡਰ ਨਹੀਂ, ਬੜੇ ਬੜੇ ਵਧੀਆ ਲੀਡਰ ਨੇ। ਅਸੀਂ ਭਗਵੰਤ ਮਾਨ ਜੀ ਦੀ ਸ਼ਲਾਘਾ ਕਰਦੇ ਹਾਂ। ਭਗਵੰਤ ਮਾਨ ਜੀ ਬੜੇ ਸੁਚਾਰੂ ਢੰਗ ਨਾਲ ਪੰਜਾਬ ਦੇ ਮੁੱਦਿਆਂ ਦੇ ਹੱਲ ਕਰ ਰਹੇ ਆ, ਪਰ ਥੱਲੇ ਕੁਝ ਕਾਲੀਆਂ ਭੇਡਾਂ ਉਹਨਾਂ ਦੀ ਪਾਰਟੀ 'ਚ ਵੀ ਆ ਗਈਆਂ। ਅੱਜ ਤੱਕ ਕਿਸੇ ਨੇ ਵੀ ਵੇਖੋ, ਭਗਵੰਤ ਮਾਨ ਜੀ ਪਿੱਛੇ ਆਵਾਜ਼ ਚੁੱਕ ਕੇ ਗਏ ਸੀ, ਸਾਡੇ ਮਾਨਯੋਗ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜੀ ਆਵਾਜ਼ ਚੁੱਕ ਕੇ ਗਏ ਸੀ ਵੀ ਜਿਹੜੀਆਂ ਅੰਮ੍ਰਿਤਸਰ ਸ਼ਹਿਰ ਵਿੱਚ ਹੈ ਨਜਾਇਜ਼ ਉਸਾਰੀਆਂ ਬੰਦ ਹੋਣਗੀਆਂ। ਉਸ ਵੇਲੇ ਵੀ ਉਹਨਾਂ ਦੇ ਨਾਲ ਕਈ ਐਮਐਲਏ ਸਾਹਿਬ ਬੈਠੇ ਸੀ, ਕਈ ਆਮ ਆਦਮੀ ਪਾਰਟੀ ਦੇ ਵਰਕਰ ਬੈਠੇ ਸੀ। ਉਹਨਾਂ ਦੀ ਵੀਡੀਓ ਅੱਜ ਵੀ ਕਈ ਵਾਰ ਆਂਦੀ ਹੈ ਸੋਸ਼ਲ ਮੀਡੀਆ ਤੇ। ਪਰ ਮੈਂ ਮੰਤਰੀ ਧਾਲੀਵਾਲ ਜੀ ਦੇ ਉਸ ਬਿਆਨ ਤੋਂ ਬਾਅਦ ਨਹੀਂ ਵੇਖਿਆ ਵੀ ਕਿਸੇ ਐਮਐਲਏ ਨੇ, ਕਿਸੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਜਾਂ ਕਿਸੇ ਅਫਸਰ ਨੇ ਜਿਹੜਾ ਮੰਤਰੀ ਧਾਲੀਵਾਲ ਜੀ ਨੇ ਇੱਕ ਪ੍ਰਣ ਲਿਆ ਸੀ, ਉਹਦੇ ਤੇ ਪਹਿਰਾ ਲਾਉਣ ਦੀ ਕੋਸ਼ਿਸ਼ ਕੀਤੀ ਹੋਵੇ। ਅਸੀਂ ਮੰਤਰੀ ਧਾਲੀਵਾਲ ਜੀ ਦੇ ਨਾਲ ਆ। ਅਸੀਂ ਮਾਨਯੋਗ ਭਗਵੰਤ ਮਾਨ ਦੀਆਂ ਨੀਤੀਆਂ ਦਾ ਸਮਰਥਨ ਕਰਦੇ ਹਾਂ, ਕੇਜਰੀਵਾਲ ਦੀਆਂ ਨੀਤੀਆਂ ਦਾ ਸਮਰਥਨ ਕਰਦੇ ਹਾਂ। ਅਸੀਂ ਜਿਹੜੇ ਸੁੱਤੇ ਹੋਏ, ਜਿਨ੍ਹਾਂ ਅਫਸਰਾਂ ਦੇ ਜ਼ਮੀਰ ਮਰ ਗਏ ਆ, ਜਿਨ੍ਹਾਂ ਲੀਡਰਾਂ ਦੇ ਜ਼ਮੀਰ ਮਰ ਗਏ ਆ, ਅਸੀਂ ਰੋਜ਼ ਉਹਨਾਂ ਨੂੰ ਜਲੀਲ ਕਰਦੇ ਆ। ਜਲੀਲ ਇਸ ਕਰਕੇ ਕਰਦੇ ਆ, ਸ਼ਾਇਦ ਇੱਕ ਦਿਨ ਉਹਨਾਂ ਧੋਤੇ ਜਾਣ, ਸ਼ਾਇਦ ਉਹਨਾਂ ਨੂੰ ਸ਼ਰਮ ਆ ਜੇ, ਉਹ ਬੇਸ਼ਰਮ ਜਿਹੜੇ ਹੈਗੇ ਆ, ਆਪਣੀ ਜਿਹੜੀ ਜ਼ਮੀਰ ਉਹਨਾਂ ਦੇ ਮਰੇ ਆ ਜਗਾਣ ਤੇ ਅੰਮ੍ਰਿਤਸਰ ਦੇ ਭਲੇ ਦੀ ਗੱਲ ਕਰਨ।
ਬਿਲਕੁਲ ਬਿਲਕੁਲ। ਸੋ 103 ਬਿਲਡਿੰਗਸ ਨੇ ਜਿਹੜੀਆਂ ਕਿ ਏਐਮਟੀਪੀ ਕਾਰਪੋਰੇਸ਼ਨ ਦਾ ਐਮਟੀਪੀ ਡਿਪਾਰਟਮੈਂਟ ਹੈ, ਜਿਹਦੇ ਵਿੱਚ ਲਿਸਟ ਬਣਾਈ ਗਈ ਸੀਗੀ ਔਰ 103 ਜਿਹੜੀਆਂ 103 ਬਿਲਡਿੰਗ ਸੀਗੀਆਂ, ਉਹਨਾਂ ਨੂੰ ਨਿਸ਼ਾਨ ਚਿੰਨ੍ਹਿਤ ਕੀਤਾ ਗਿਆ ਸੀਗਾ ਕਿ ਇਹ ਇਲੀਗਲ ਬਣ ਰਹੀਆਂ ਨੇ ਔਰ ਉਹਨਾਂ ਦੀ ਇੱਕ ਲਿਸਟ ਬਣੀ ਸੀਗੀ, ਉਸ ਵੇਲੇ ਦੇ ਏਟੀਪੀ ਵੱਲੋਂ ਬਣਾਈ ਗਈ ਸੀਗੀ ਕਿ ਮੇਰੇ ਹਲਕੇ ਦੇ ਵਿੱਚ ਆਹ ਜਿਹੜੀਆਂ ਬਿਲਡਿੰਗਸ ਉਸਰ ਗਈਆਂ ਨੇ, ਉਸਾਰੀਆਂ ਜਾ ਰਹੀਆਂ ਨੇ, ਇਹ ਇਲੀਗਲ ਨੇ, ਇਹਦੇ ਤੇ ਜਿਹੜੇ ਕਾਰਪੋਰੇਸ਼ਨ ਦੇ ਨਿਯਮ ਨੇ ਉਹ ਪੂਰੇ ਨਹੀਂ ਹੋ ਰਹੇ। ਪਰ ਉਹ 9 ਮਹੀਨਿਆਂ ਦੇ ਵਿੱਚ ਵੀ ਉਹਦੇ ਤੇ ਕੋਈ ਵੀ ਕਾਰਵਾਈ ਨਹੀਂ ਹੋਈ। ਹੁਣ ਕਾਰਪੋਰੇਸ਼ਨ ਦੇ ਕਮਿਸ਼ਨਰ ਗੁਰਪ੍ਰੀਤ ਸਿੰਘ ਔਲਖ ਨੇ ਵਿਸ਼ਵਾਸ ਜ਼ਰੂਰ ਦਿਵਾਇਆ ਹੈ ਕਿ ਉਹ ਇਸ ਜਿਹੜੀ ਕੰਪਲੇਂਟ ਹੈ ਉਹਨੂੰ ਸਟੱਡੀ ਕਰਨਗੇ, ਫਿਰ ਇਸ ਤੇ ਕੋਈ ਕਾਰਵਾਈ ਕਰਨਗੇ ਤੇ ਨਿਰਪੱਖ ਤੌਰ ਤੇ ਕਾਰਵਾਈ ਕਰਨਗੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।